गद्दारों को गोली मारो सालों को, देश के गद्दारों को गोली मारो सालों को। पाकिस्तान मुर्दाबाद, पाकिस्तान मुर्दाबाद, पाकिस्तान मुर्दाबाद।
भारत माता की भारत माता की
जय, जय।
पाकिस्तान मुर्दाबाद, हिंदुस्तान जिंदाबाद, हिंदुस्तान जिंदाबाद। देश के गद्दारों को
गोली मारो सालों को,
देश के गद्दारों को
गोली मारो सालों को।
भारत
माता की
भारत माता।
गद्दारों को गोली मारो सालों को, देश के गद्दारों को गोली मारो सालों को, देश के गद्दारों को गोली मारो सालों को। पाकिस्तान मुर्दाबाद, पाकिस्तान मुर्दाबाद, पाकिस्तान मुर्दाबाद, हिंदुस्तान जिंदाबाद, हिंदुस्तान जिंदाबाद। भारत माता की जय, भारत माता की जय।
ਸਭ ਕੀ ਕਹੋਗੇ, ਬੜਾ ਅ, ਕਹਿ ਲਈਏ ਦਿਲ ਨੂੰ ਦਹਿਲਾਉਣ ਵਾਲਾ, ਮਨੁੱਖਤਾ ਨੂੰ ਸ਼ਰਮਸਾਰ ਕਰਨੇ ਵਾਲਾ ਜਿਹੜਾ ਇਹ ਅਟੈਕ ਹੋਇਆ ਏ, ਕੀ ਕਹੋਗੇ ਜੀ?
ਇਹ ਜਿਹੜਾ ਸਾਡੇ ਦੇਸ਼ ਦੇ ਵਿੱਚ ਪਹਿਲਗਾਮ ਦੇ ਵਿੱਚ ਐਡਾ ਇਹ ਜਿਹੜਾ ਦਰਿੰਦਗੀ ਭਰਿਆ ਕਾਰਨਾਮਾ ਉਹਨਾਂ ਸ਼ੈਤਾਨ ਬੰਦਿਆਂ ਨੇ, ਦਹਿਸ਼ਤਗਰਦਾਂ ਨੇ ਕੀਤਾ, ਇਹ ਬਹੁਤ ਹੀ ਦੇਸ਼ ਦਾ ਹਿਰਦਾ ਵਲੂੰਧਰ ਵਾਲੀ ਵਲੂੰਧਰਨ ਵਾਲੀ ਗੱਲ ਹੈ। ਉਹਨਾਂ ਨੇ ਇੱਕ ਹੈਵਾਨੀਅਤ ਭਰਿਆ ਜਿਹੜਾ ਇਹ ਕਾਰਨਾਮਾ ਕਰਿਆ, ਇਸ ਨੂੰ ਸਾਡਾ ਦੇਸ਼ ਕਦੇ ਵੀ ਬਖਸ਼ੇਗਾ ਨਹੀਂ। ਔਰ ਜਿਹੜੀਆਂ ਮਸ- ਮਾਸੂਮ ਜਿੰਦਾਂ ਔਰ ਸਾਡੇ ਨੌਜਵਾਨ ਜਿਹੜੇ ਨਵੇਂ ਵਿਆਹੇ ਜੋੜੇ ਉੱਥੇ ਘੁੰਮਣ ਫਿਰਨ ਲਈ ਗਏ ਸਨ, ਉਹਨਾਂ ਦੇ ਪਤੀਆਂ ਨੂੰ ਇਹ ਕਹਿ ਕੇ, ਇੱਕ ਧਰਮ ਦੇ ਨਾਮ ਤੇ ਕਹਿ ਕੇ ਕਿ ਤੁਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਆ, ਇਹ ਇਸ ਦੇ ਵੱਧ ਜਿਹੜੀ ਦਰਿੰਦਗੀ ਹੈ ਹੋਰ ਕੀ ਹੋਊਗੀ, ਉਹਨਾਂ ਨੇ ਇਹ ਕਹਿ ਕੇ ਗੋਲੀਆਂ ਮਾਰੀਆਂ। ਔਰ ਅਸੀਂ ਤਾਂ ਇਹੀ ਕਹਾਂਗੇ ਕਿ ਸਾਡਾ ਜਿਹੜਾ ਦੇਸ਼ ਹੈ ਉਹ ਸਾਰਾ ਇਕਮੁੱਠ ਹੈ ਔਰ ਅਸੀਂ ਸਾਰੇ ਦੇਸ਼ ਵਾਸੀ ਇਹ ਜਿਹੜੀ ਬਹੁਤ ਹੀ ਨਹਾਇਤ ਘਟੀਆ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਅਸੀਂ ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕਰਦੇ ਹਾਂ ਔਰ ਅਸੀਂ ਇਹ ਵੀ ਆਪਣੀ ਸੈਂਟਰ ਦੀ, ਕੇਂਦਰ ਦੀ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਸ ਗੱਲ ਦਾ ਜਿਹੜਾ ਬਦਲਾ ਜਾਂ ਬਦਲੇ ਦੀ ਭਾਵਨਾ ਨਾਲ ਉਹਨਾਂ ਜਿਹੜੇ ਦਹਿਸ਼ਤਗਰਦ, ਦਹਿਸ਼ਤ ਪਸੰਦ ਲੋਕ ਹੈ, ਉਹਨਾਂ ਨੂੰ ਉਹ ਬਖਸ਼ਣਗੇ ਨਹੀਂ। ਸਾਨੂੰ ਉਮੀਦ ਹੈ ਕਿ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਹੈ ਸਾਡਾ ਦੇਸ਼ ਜ਼ਰੂਰ ਕਰੂਗਾ। ਅਸੀਂ ਤਾਂ ਅੱਜ ਸਾਰੇ ਸਾਡੇ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਸਾਰੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਅਸੀਂ ਸਾਰੇ ਉਹਨਾਂ ਜਿਹੜੇ ਸ਼ਹੀਦ ਹੋਏ ਸਾਡੇ ਦੇਸ਼ ਵਾਸੀਆਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਅੱਜ ਉਹਨਾਂ ਦੇ ਯਾਦ ਦੇ ਵਿੱਚ ਇੱਥੇ ਕੈਂਡਲ ਮਾਰਚ ਕੱਢ ਕੇ ਇੱਥੇ ਪਹੁੰਚੇ ਹਾਂ। ਅਸੀਂ ਉਹਨਾਂ ਨੂੰ ਆਪਣੇ ਨਤਮਸਤਕ ਹੁੰਦੇ ਅਸੀਂ ਆਪਣਾ ਸੀਸ ਉਹਨਾਂ ਦੇ ਚਰਨਾਂ 'ਚ ਝੁਕਾਉਂਦੇ ਹਾਂ, ਜਿਹੜੇ ਦੇਸ਼ ਦੇ ਲਈ ਐਡੀ ਵੱਡੀ ਸਾਡੇ ਲਈ ਕੁਰਬਾਨੀ ਦੇ ਗਏ।
ਅ, ਕੀ ਕਹੋਗੇ ਜੀ, ਅ, ਪ- ਸਰਕਾਰ, ਕੇਂਦਰ ਸਰਕਾਰ ਵੱਲੋਂ ਕੁਝ ਫੈਸਲੇ ਲਏ ਗਏ ਆ, ਕਈ ਵੱਡੇ ਸਮਝੌਤੇ ਰੱਦ ਕੀਤੇ ਗਏ ਆ, ਲੱਗਦਾ ਹੈ ਕਿ ਇਹਨਾਂ ਦੇ ਨਾਲ ਜਿਹੜੇ ਉਹ ਜ਼ਖਮ ਭਰੇ ਜਾਣਗੇ ਜਾਂ ਫਿਰ ਹੋਰ ਕੋਈ ਵੱਡਾ ਐਕਸ਼ਨ ਹੈ ਜਿਹੜਾ ਕੇਂਦਰ ਸਰਕਾਰ ਨੂੰ ਜਾਂ ਦੇਸ਼ ਦੀ ਸਰਕਾਰ ਨੂੰ ਕਰਨਾ ਚਾਹੀਦਾ?
ਦੇਖੋ ਜੀ, ਜਿਹੜੀ ਇਹ ਸੈਂਟਰ ਦੀ ਸਰਕਾਰ ਹੁੰਦੀ ਹੈ, ਇੱਕ ਸਾਡੇ ਦੇਸ਼ ਦੀ ਬਹੁਤ ਵੱਡੀ ਪੰਚਾਇਤ ਹੈ। ਉਹਨਾਂ ਨੂੰ ਸਾਰਾ ਦੇਸ਼, ਇੱਥੇ ਕੋਈ ਰਾਜਨੀਤਿਕ ਕੋਈ ਗੱਲ ਨਹੀਂ ਹੈਗੀ ਇਸ ਮੁੱਦੇ 'ਤੇ, ਔਰ ਉਹਨਾਂ ਨੂੰ ਸਾਡੇ ਦੇਸ਼ ਦੇ ਇੱਕ ਆਮ ਨਾਗਰਿਕ ਦੇ ਹੱਕ ਦੇ ਵਿੱਚ ਜੋ ਵੀ ਫੈਸਲਾ ਲੈਣਾ ਉਹ ਬਿਹਤਰ ਹੀ ਲੈਣਗੇ। ਸਾਨੂੰ ਉਮੀਦ ਹੈ ਕਿ ਜਿਹੜੇ ਦਹਿਸ਼ਤ ਦਹਿਸ਼ਤ ਪਸੰਦ ਲੋਕ ਹੈ, ਇਹਨਾਂ ਦਾ ਜੋ ਅੱਗੇ ਆਉਣ ਵਾਲਾ ਸਮਾਂ, ਉਹਨਾਂ ਨੂੰ ਨਕੇਲ ਪਾਉਣ, ਅਸੀਂ ਤਾਂ ਸਾਡੀ ਤਾਂ ਬੇਨਤੀ ਹੈ ਜੀ।
ਅਰੋੜਾ ਸਾਹਿਬ ਵੱਲੋਂ ਵੀ ਜਿਹੜਾ ਅਸਤੀਫਿਆਂ ਦੀ ਮੰਗ ਕੀਤੀ ਗਈ ਹੈ, ਲੱਗਦਾ ਹੈ ਕਿ ਕੋਈ ਕੁਤਾਹੀ ਹੋਈ ਹੈ? ਕਿਉਂਕਿ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਦੋ ਹਜ਼ਾਰ ਦੇ ਕਰੀਬ ਸੈਲਾਨੀ ਉੱਥੇ ਪਹੁੰਚਦੇ ਆ ਹਰ ਦਿਨ ਤੇ ਉੱਥੇ ਕੋਈ ਸੁਰੱਖਿਆ ਮੁਲਾਜ਼ਮ ਨਹੀਂ ਸੀ।
ਦੇਖੋ ਜੀ, ਜੇ ਇੱਦਾਂ ਦੀ ਗੱਲ ਹੈਗੀ ਹੈ ਕਿ ਉੱਥੇ ਸੁਰੱਖਿਆ ਮੁਲਾਜ਼ਮ ਨਹੀਂ ਸਨ, ਪਰ ਇਹ ਸਾਡੀ ਅਣਗਹਿਲੀ ਤਾਂ ਕਿਤੇ ਨਾ ਕਿਤੇ ਜ਼ਰੂਰ ਝਲਕਦੀ ਹੈ ਜੀ। ਇਹ ਹੋਣੀ ਨਹੀਂ ਚਾਹੀਦੀ ਜੀ ਇੱਦਾਂ।
ਠੀਕ ਹੈ। ਕੀ ਕਹੋਗੇ ਪ੍ਰਧਾਨ ਜੀ, ਇਹ ਹਮਲਾ ਹੋਇਆ ਹੈ ਜਿਸ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਮਨੁੱਖਤਾ ਹੈ ਜਿਹੜੀ ਸ਼ਰਮਸਾਰ ਹੋਈ ਹੈ ਜੀ? ਇੱਧਰ ਦੇਖੋ ਜੀ,
ਇਹ ਬਹੁਤ ਹੀ ਘਿਨਾਉਣਾ ਜਿਹੜਾ ਹੋਇਆ ਪਹਿਲਗਾਮ ਦੇ ਵਿੱਚ, ਬਹੁਤ ਹੀ ਮੰਦਭਾਗੀ ਹੋਇਆ। ਮੈਂ ਸੈਂਟਰ ਗੌਰਮੈਂਟ 'ਤੇ ਇਹੀ ਉਮੀਦ ਰੱਖਦਾ ਕਿ ਜਿੱਥੇ ਕਿੱਥੇ ਸਾਡੀ ਵੀ ਜੇ ਜ਼ਰੂਰਤ ਹੈ ਸਰਹੱਦ ਦੇ ਉੱਪਰ, ਅਸੀਂ ਵੀ ਜਾਣ ਨੂੰ ਤਿਆਰ ਹਾਂ, ਸਾਰੀ ਪਾਰਟੀ ਦੇ ਵਰਕਰ ਵੀ ਔਰ ਸਾਰਾ ਹਿੰਦੁਸਤਾਨ ਅੱਜ ਇੱਕ ਮੁੱਠਾ ਹੈ। ਸੈਂਟਰ ਗੌਰਮੈਂਟ ਨੂੰ ਇਹੀ ਅਪੀਲ ਹੈ ਕਿ ਆਪਣੇ ਉਹ ਸਖਤ ਤੇ ਸਖਤ ਫੈਸਲੇ ਲੈ ਕੇ ਜਿੱਥੇ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਉਗਰਵਾਦੀਆਂ ਦੇ ਬੰਕਰ ਹੈ, ਉਹਨਾਂ ਨੂੰ ਨਸ਼ਟ ਕਰੇ ਔਰ ਜਿਹੜੀ ਇਹੋ ਜਿਹੀ ਘਟਨਾ ਹੋਈ ਅੱਗੇ ਨੂੰ ਇਹ ਘਟਨਾ ਨਾ ਹੋਵੇ ਮੰਦਭਾਗੀ। ਮੈਂ ਆਪਣੀ ਸਮੁੱਚੀ ਟੀਮ ਕੰਨੀ ਤੇ ਆਮ ਆਦਮੀ ਪਾਰਟੀ ਦੀ ਟੀਮ ਕੰਨੀ ਤੇ ਸਾਰੇ ਹੀ ਜਿਹੜੇ ਸਾਡੇ ਵੀਰ ਗਤੀ ਨੂੰ ਭਰਾ ਹੋਏ ਹੈ, ਸ਼ਹਾਦਤ ਹੋਈ ਹੈ, ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਹਾਂ ਔਰ ਵਾਹਿਗੁਰੂ ਦੇ ਅੱਗੇ ਬੇਨਤੀ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਇਹ ਸਹਿਣ ਸ਼ਕਤੀ ਦੇਵੇ। ਔਰ ਸਾਡੀ ਸਰਕਾਰ ਜਿਹੜੀ ਸੈਂਟਰ ਗੌਰਮੈਂਟ ਹੈ, ਉਹ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੀ ਸਰਕਾਰ ਹਿੰਦੂਆਂ ਵਾਸਤੇ ਕਹਿੰਦੀ ਅਸੀਂ ਬਹੁਤ ਬੜਾ ਕੰਮ ਕਰ ਰਹੇ ਹਾਂ, ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਇਹ ਐਡਾ ਬੜਾ ਜਿਹੜਾ ਪਹਿਲਗਾਮ ਦੇ ਵਿੱਚ ਕਾਂਡ ਹੋਇਆ, ਕਿਆ ਉੱਥੇ ਮਿਲਟਰੀ ਕਿਉਂ ਨਹੀਂ ਥੀ ਜਾਂ ਉਹਨਾਂ ਦੀ ਕੋਈ ਕੁਤਾਹੀ ਹੈ ਸੈਂਟਰ ਗੌਰਮੈਂਟ ਦੀ?
ਪਰਿਵਾਰਾਂ ਦੇ ਹੈ, ਚਿਰਾਗ ਬੁਝਾਏ ਹੈ, ਉਹਨਾਂ ਨੂੰ ਸੰਸਾਰ ਭਰ ਦੀਆਂ ਜਿੰਨੀਆਂ ਵੀ ਮਹਾਂਸ਼ਕਤੀਆਂ, ਜਿਨ੍ਹਾਂ ਵਿੱਚ ਚਾਈਨਾ, ਅਮਰੀਕਾ ਤੇ ਹੋਰ ਕੰਟਰੀ ਹੈ, ਉਹਨਾਂ ਨੂੰ ਸਾਰਿਆਂ ਨੂੰ ਅੱਤਵਾਦ ਵਿਰੁੱਧ ਇਕੱਠੇ ਹੋ ਕੇ ਇਹਨਾਂ ਦਾ ਨਾਮੋ ਨਿਸ਼ਾਨ ਦੁਨੀਆ ਚੋਂ ਮਿਟਾ ਦੇਣਾ ਚਾਹੀਦਾ। ਚਾਹੇ ਕੁਝ ਵੀ ਕਰਨਾ ਪਵੇ, ਇਹਨਾਂ ਨੂੰ ਬਸ ਉਡਾ ਦਿਓ, ਬਸ ਚੱਕ ਦਿਓ। ਜਿੱਥੇ ਵੀ ਜਿਹੜੇ ਜਿਹੜੇ ਬੈਠੇ ਆ ਕੰਟਰੀਆਂ ਦੇ ਵਿੱਚ ਅੱਤਵਾਦੀ, ਸਭ ਦਾ ਸਫਾਇਆ ਕਰ।
ਆ ਜਿਸ ਤਰ੍ਹਾਂ ਪੁਲਵਾਮਾ ਦੇ ਵਿੱਚ ਪਹਿਲਾਂ
ਜਿਹੜਾ ਹੋਇਆ ਪਹਿਲਗਾਮ ਦੇ ਵਿੱਚ ਬਹੁਤ ਹੀ ਮੰਦਭਾਗੀ ਹੋਇਆ। ਮੈਂ ਸੈਂਟਰ ਗੌਰਮੈਂਟ 'ਤੇ ਇਹੀ ਉਮੀਦ ਰੱਖਦਾ ਕਿ ਜਿੱਥੇ ਜਿੱਥੇ ਸਾਡੀ ਵੀ ਜੇ ਜ਼ਰੂਰਤ ਹੈ ਸਰਹੱਦ ਦੇ ਉੱਪਰ, ਅਸੀਂ ਵੀ ਜਾਣ ਨੂੰ ਤਿਆਰ ਹੈ, ਸਾਰੀ ਪਾਰਟੀ ਦੇ ਵਰਕਰ ਵੀ ਔਰ ਸਾਰਾ ਹਿੰਦੁਸਤਾਨ ਅੱਜ ਇੱਕ ਮੁੱਠਾ ਹੈ। ਸੈਂਟਰ ਗੌਰਮੈਂਟ ਨੂੰ ਇਹੀ ਅਪੀਲ ਹੈ ਕਿ ਆਪਣੇ ਉਹ ਸਖਤ ਤੇ ਸਖਤ ਫੈਸਲੇ ਲੈ ਕੇ ਜਿੱਥੇ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਉਗਰਵਾਦੀਆਂ ਦੇ ਬੰਕਰ ਹੈ, ਉਹਨਾਂ ਨੂੰ ਨਸ਼ਟ ਕਰੇ ਔਰ ਜਿਹੜੀ ਇਹੋ ਜਿਹੀ ਘਟਨਾ ਹੋਈ, ਅੱਗੇ ਨੂੰ ਇਹ ਘਟਨਾ ਨਾ ਹੋਵੇ ਮੰਦਭਾਗੀ। ਮੈਂ ਆਪਣੀ ਸਮੁੱਚੀ ਟੀਮ ਕੰਨੀ ਦੇ, ਆਮ ਆਦਮੀ ਪਾਰਟੀ ਦੀ ਟੀਮ ਕੰਨੀ ਦੇ ਸਾਰੇ ਹੀ ਜਿਹੜੇ ਸਾਡੇ ਵੀਰ ਗਤੀ ਨੂੰ ਭਰਾ ਹੋਏ ਹੈ, ਸ਼ਹਾਦਤ ਹੋਈ ਹੈ, ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਹਾਂ ਔਰ ਵਾਹਿਗੁਰੂ ਦੇ ਅੱਗੇ ਬੇਨਤੀ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਇਹ ਸਹਿਣ ਸ਼ਕਤੀ ਦੇਵੇ। ਔਰ ਸਾਡੀ ਸਰਕਾਰ ਜਿਹੜੀ ਸੈਂਟਰ ਗੌਰਮੈਂਟ ਹੈ, ਉਹ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੀ ਸਰਕਾਰ ਹਿੰਦੂਆਂ ਵਾਸਤੇ ਕਹਿੰਦੀ ਅਸੀਂ ਬਹੁਤ ਬੜਾ ਕੰਮ ਕਰ ਰਹੇ ਹਾਂ, ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਇਹ ਐਡਾ ਬੜਾ ਜਿਹੜਾ ਪਹਿਲਗਾਮ ਦੇ ਵਿੱਚ ਕਾਂਡ ਹੋਇਆ, ਕਿਆ ਉੱਥੇ ਮਿਲਟਰੀ ਕਿਉਂ ਨਹੀਂ ਥੀ, ਜਾਂ ਉਹਨਾਂ ਦੀ ਕੋਈ ਕੁਤਾਹੀ ਹੈ ਸੈਂਟਰ ਗੌਰਮੈਂਟ ਦੀ ਜਾਂ ਸਟੇਟ ਗੌਰਮੈਂਟ ਦੀ, ਕੋਈ ਨਾ ਕੋਈ ਵਜ੍ਹਾ ਹੈ ਜਿਹਦੇ ਕਰਕੇ ਇਹ ਐਡਾ ਬੜਾ ਕਾਂਡ ਹੋਇਆ। ਮੈਂ ਉਮੀਦ ਕਰਦਾ ਵੀ ਅੱਗੇ ਨੂੰ ਇਹੋ ਜਿਹਾ ਕੋਈ ਨਾ ਹੋਵੇ ਔਰ ਪ੍ਰਭੂ ਦੇ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਭਰਾ ਗਏ ਹੈ, ਉਹਨਾਂ ਦੇ ਘਰਾਂ ਨੂੰ ਸੁੱਖ ਸ਼ਾਂਤੀ ਦੇਵੇ।
हार नहीं, वो हृदय नहीं है, पत्थर है जिसमें स्वदेश का प्यार नहीं। ਜਿਹਨੇ ਆਪਣੇ ਦੇਸ਼ ਨਾਲ ਪਿਆਰ ਨਹੀਂ ਕੀਤਾ, ਉਹਨੇ ਕੁਝ ਨਹੀਂ ਕੀਤਾ। ਇਹ ਜਿਹੜੀ ਮੰਦਭਾਗੀ ਘਟਨਾ ਪੁਲਵਾਮਾ 'ਚ ਹੋਈ ਹੈ, ਇਹਦੀ ਜਿੱਥੇ ਸਾਰਾ ਦੇਸ਼ ਪੁਰਜ਼ੋਰ ਇੱਕ ਜੁੱਟ ਹੋ ਕੇ ਇਹਦੀ ਇਹਦੇ ਖਿਲਾਫ ਖੜਾ ਹੋਇਆ ਹੈ, ਉੱਥੇ ਹੀ ਇੱਕ ਜਿਹੜੀ ਜਾਤ, ਬਿਰਾਦਰੀ ਔਰ ਦੇ- ਦੇਸ਼ ਦੇ ਪ੍ਰਤੀ ਇਕਜੁੱਟਤਾ ਲੈ ਕੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਅੱਜ ਇੱਥੇ ਇਕੱਠੇ ਹੋਏ ਨੇ। ਮੈਂ ਪਾਰਟੀ ਦੇ ਸਾਰੇ ਮੁਖੀ, ਜਿਹੜੇ ਸਾਡੇ ਵੱਡੇ ਅਹੁਦੇਦਾਰ ਹੈ, ਉਹਨਾਂ ਵੱਲੋਂ, ਪਾਰਟੀ ਦੇ ਮੁਖੀਆਂ ਵੱਲੋਂ ਮੈਂ ਇਹ ਗੱਲ ਅੱਜ ਕਹਿ ਇਸ ਮੰਚ ਦੇ ਤੌਰ ਤੇ ਕਹਿਣਾ ਚਾਹੁੰਦਾ ਕਿ ਦੇਸ਼ ਕਦੇ ਵੀ ਕਿਸੇ ਵੀ ਵਿਪਦਾ 'ਚ ਆਏਗਾ ਤਾਂ ਉਸ ਦੇਸ਼ ਦੀ ਵਿਪਦਾ ਦੇ ਟਾਈਮ ਤੇ ਕਦੇ ਕੋਈ ਪਾਰਟੀ ਨਹੀਂ, ਕਦੇ ਕੋਈ ਜਾਤ ਨਹੀਂ, ਕਦੇ ਕੋਈ ਪਾਤ ਨਹੀਂ, ਕਿਸੇ ਧਰਮ ਦੇ ਆਧਾਰ ਤੇ ਦੇਸ਼ ਨਹੀਂ ਲੜੇਗਾ। ਦੇਸ਼ ਇਕਜੁੱਟ ਰਹੇਗਾ। ਹਰ ਸੰਕਟ ਦੀ ਘੜੀ 'ਚ ਅਸੀਂ ਦੇਸ਼ ਦੇ ਨਾਲ ਹੈ। ਜਿਹੜੀ ਇਹ ਘਟਨਾ ਹੋਈ ਹੈ, ਉਹਦਾ ਪੁਰਜ਼ੋਰ ਜਵਾਬ ਦੇਣ 'ਚ ਸਾਡੇ ਪ੍ਰਧਾਨ ਮੰਤਰੀ ਸਕਸ਼ਮ ਨੇ। ਅਸੀਂ ਉਹਨਾਂ ਤੇ ਪੂਰਾ ਭਰੋਸਾ ਕਰਦੇ ਹਾਂ ਵੀ ਇਹ ਇਸ ਘਟਨਾ ਦਾ ਜਿਹੜਾ ਕਿ ਮੂੰਹ ਤੋੜ ਜਵਾਬ ਦੇਣਗੇ। ਅੱਗੇ ਨੂੰ ਐਸੀ ਕੋਈ ਘਟਨਾ ਨਾ ਹੋਵੇ, ਐਸਾ ਹੀ ਜਵਾਬ ਦੇਣਾ ਚਾਹੀਦਾ ਪਾਕਿਸਤਾਨ ਨੂੰ।
ਇਹਦਾ ਨਿੰਦਾ ਕਰਨ ਵਾਸਤੇ ਸਾਡੇ ਵੱਲ ਕੋਈ ਸ਼ਬਦ ਨਹੀਂ ਹੈ ਕੋਈ। ਜਿਹੜੀ ਇਹ ਇਹ ਮੰਦਭਾਗੀ ਘਟਨਾ ਹੈਗੀ ਹੈ ਜੀ, ਇਹਦੇ ਤੌਰ ਤੇ ਸਿੱਧੇ ਸਿੱਧਾ ਮੈਂ ਜੇ ਦੇਖਿਆ ਜਾਵਾਂ ਤਾਂ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜੀ। ਦੇਸ਼ ਦੇ ਬਜਟ ਦਾ ਤੀਹ ਪਰਸੈਂਟ ਪੈਸਾ ਜਿਹੜਾ ਕਸ਼ਮੀਰ 'ਤੇ ਲੱਗ ਰਿਹਾ ਜੀ। ਸਾਡੇ ਦੇਸ਼ ਦੀ ਪੰਜਾਹ ਪਰਸੈਂਟ ਜਿਹੜੀ ਮਿਲਟਰੀ ਹੈਗੀ, ਆਰਮੀ ਹੈਗੀ ਆ, ਉਹ ਕਸ਼ਮੀਰ ਦੇ ਵਿੱਚ ਬੈਠੀ ਹੈ। ਉਹਦੇ ਬਾਅਦ ਵੀ ਇੱਦਾਂ ਦੀ ਘਟਨਾ ਘਟਣੀ, ਮੈਂ ਕਹਿੰਦਾ ਆਪਣੇ ਆਪ ਦੇ ਵਿੱਚ ਬੜੀ ਸ਼ਰਮ ਦੀ ਗੱਲ ਹੈ ਜੀ।
ਜਿਹੜੇ ਸੈਲਾਨੀ ਦੇਖੋ ਚੁਣ ਚੁਣ ਕੇ ਉੱਥੇ ਮਾਰਿਆ ਗਿਆ, ਉਹਨਾਂ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਬੱਚਿਆਂ ਦੇ ਸਾਹਮਣੇ ਉਹਦੇ ਬਾਪ ਨੂੰ ਮਾਰ ਦਿੱਤਾ ਗਿਆ ਜੀ। ਉਹ ਕੁੜੀ ਜਿਹਦਾ ਹਫ਼ਤੇ ਪਹਿਲਾਂ ਵਿਆਹ ਹੋਇਆ ਸੀ, ਉਹਦੇ ਘਰ ਵਾਲੇ ਨੂੰ ਮਾਰ ਦਿੱਤਾ ਗਿਆ। ਦੇਖੋ ਉਹਨਾਂ ਦੇ ਉਸ ਟਾਈਮ ਕੀ ਬੀਤੀ ਹੋਏਗੀ ਜੀ।
ਇੱਥੇ ਤੱਕ ਵੀ ਕੱਪੜੇ ਵੀ ਖੋਲੇ ਗਏ।
ਮੈਂ ਕਹਿੰਦਾ ਜੀ ਜੋ ਉੱਥੇ ਹਾਲਾਤ ਹੋਏ ਆ ਜੀ, ਉਹ ਮੈਂ ਤੁਹਾਨੂੰ ਦੱਸਦਾ ਕਿ ਉਹ ਸੁਣ ਕੇ ਰੂਹ ਕੰਬ ਗਈ ਜੀ। ਮੈਂ ਨਹੀਂ ਸਮਝਦਾ ਕਿ ਹਿੰਦੁਸਤਾਨ 'ਚ ਕੋਈ ਐਸਾ ਘਰ ਹੋਏਗਾ ਜਿਨ੍ਹਾਂ ਦੇ ਵਿੱਚ ਉਹ ਖਬਰ ਸੁਣ ਕੇ ਉਹ ਪਰਿਵਾਰ ਨਹੀਂ ਰੋਇਆ ਹੋਏਗਾ ਜੀ। ਇਹ ਐਡੀ ਮੰਦਭਾਗੀ ਘਟਨਾ ਕਿ ਜਿਹਦਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੇ ਉਹ ਮੁਲਜ਼ਮ ਹੈਗੇ ਆ, ਉਹਨਾਂ ਨੂੰ ਲੋਕਾਂ ਦੇ ਹਵਾਲੇ ਕਰਿਆ ਜਾਵੇ। ਐਦਾਂ ਹੀ ਚੁਰਸਤਿਆਂ 'ਚ ਖੜਾ ਕੇ ਉਹਨਾਂ ਨੂੰ ਪਬਲਿਕ ਦੇ ਹਵਾਲੇ ਕਰਕੇ ਉਹਦਾ ਦਾ ਹਸ਼ਰ ਉਹ ਪਬਲਿਕ ਕਰੇ, ਲੋਕ ਉਹਨੂੰ ਆਪਣੇ ਹੱਥੀਂ ਮਾਰਨ, ਇੱਥੇ ਵੱਡੀ ਸਜ਼ਾ ਨਹੀਂ ਉਹਨੂੰ ਹੋ ਕੋਈ ਹੋ ਸਕਦੀ, ਤਾਂ ਕਿ ਆਉਣ ਵਾਲੇ ਨਸਲ ਨੂੰ ਉਹਨਾਂ ਨੂੰ ਪਤਾ ਲੱਗੇ ਕਿ ਕਿ ਕਿਸੇ ਕੁੱਤੇ ਦੇ ਵੀ ਡੰਡਾ ਕਿੱਦਾਂ ਮਾਰੀਦਾ ਹੁੰਦਾ ਜੀ। ਬਹੁਤ ਮਾੜੀ ਗੱਲ ਹੈ ਜੀ। ਅਸੀਂ ਕੜੇ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਹਾਂ। ਅਸੀਂ ਬਹੁਤ ਮਾੜਾ ਜਿਹੜਾ ਕਾਰ ਹੈ ਉਹਨਾਂ ਨੇ ਕੀਤਾ ਹੈ ਤੇ ਪਾਕਿਸਤਾਨ ਇਹਦੇ ਵਾਸਤੇ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।